ਸਤਿ ਸ਼੍ਰੀ ਅਕਾਲ ਜੀ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਹੀ ਹੁਣ ਆਪਾਂ ਬਲੌਗ ਸ਼ੁਰੂ ਕੀਤਾ ਹੈਗਾ ਤੇ ਪਸ਼ੂਆਂ ਨੂੰ ਬਾਹਰ ਕੱਢਣ ਆਏ ਸੀ, ਟਾਈਮ 4 ਵੱਜ ਗਏ ਤੇ ਨਾਲੇ ਸੂਈ ਹੋਈ ਹੈ ਮੱਝ, ਤੁਹਾਨੂੰ ਦਿਖਾਵਾਂਗੇ। ਚਲੋ ਚਲੋ, ਰਸਤੇ 'ਚ ਹੀ ਰਹੇ, ਉਹਨਾਂ ਨੇ ਨਾ ਉਹ ਕਰਿਆ ਹੋਇਆ ਹੈਗਾ, ਪਿਸ਼ਾਬ ਕਰ ਲਿਆ ਉੱਤੇ ਨਾ ਮਾਰਨਾ ਉਹਦੇ ਪਿੱਠ ਤੇ। ਚਲੋ ਹਾਂ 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 ਹਾਂ, ਇਹ ਫੜ ਕੇ ਆ ਜਾ। ਹਾਂਜੀ, ਹੋ ਜਾ ਹੋ ਜਾ। ਡੰਡਾ ਕਿੱਥੇ ਹੈ? ਡੰਡੇ ਹੈ ਨਹੀਂ ਗੇ ਆਪਣੇ, ਪਤਾ ਨਹੀਂ ਕਿੱਦਾਂ ਧਰਤੇ। ਆਈ ਕਰੋ। ਬੁਰਾ ਹਾਲ ਹੋ ਗਿਆ। ਪੱਟੀ ਕਿਵੇਂ ਕਰ?
ਮੰਮੀ ਨਾ ਯਾਰ, ਇਹਨੂੰ ਉਹ ਤੇ ਚੜ ਜੂਗੀ।
ਨਹੀਂ ਚੜ੍ਹਦੀ, ਨਹੀਂ ਚੜ੍ਹਦੀ। ਚੱਲ, ਆਈ ਚੜ੍ਹਦੀ ਨਹੀਂ। ਉਹ ਬਾਅਦ ਖੋਲ ਕੇ ਲੈ ਕੇ ਜਾਣਾ ਸਾਰਾ ਤਾਂ ਨਹੀਂ ਪਿਆ, ਉਹ ਕਰ ਦੇ ਠੀਕ ਹੈ, ਬਤਾ ਦਿੰਦੀ, ਬੰਦ ਕਰ ਦੇ ਮੋਟਰ। ਹਾਂ ਬਈ ਸਾਹਮਣੀ ਉਹ ਸ਼ਰਬੀ ਲੈ ਲੂ ਦੇ ਛੱਡ।
ਇਹ ਭੱਜੂਗਾ, ਦੇਖ ਲਿਓ ਮਾੜਾ ਜਿਹਾ ਜਾਂਗੋ।
ਪਾਣੀ ਪਿਉਣੀ ਇਹਨਾਂ ਨੂੰ ਬਾਲਟੀ ਨਾਲ।
ਵਿਚਾਲੇ ਰੱਖ ਦੋ ਬਾਲਟੀ ਬਸ।
ਮੈਂ ਕੱਲੇ ਕੱਲੇ ਨੂੰ ਪਿਲਾਉਂਗੀ।
ਨਾ, ਦੋਨਾਂ ਦੇ ਵਿਚਾਲੇ ਰੱਖ ਦੋ, ਮੂੰਹ ਆ ਜਾਂਦਾ, ਇਹ ਪਹੁੰਚ ਜਾਂਦਾ ਦੋਨਾਂ ਦਾ ਮੂੰਹ।
ਪਹਿਲੇ ਭੈਣ ਦੀ ਮੁਸ਼ਕਲ ਬੂਟੀ ਉਹ ਪੀਂਦੀ ਐ, ਪੀਂਦੀ ਨੀ, ਝੂਠਾ ਇਹਦਾ ਲੈ।
ਪੀਂਦੀ ਨਹੀਂ, ਬਸ ਚੱਕ ਲੋ।
ਆ ਤਾਂ ਵਾਧੂ ਪੀਊਗਾ। ਆ ਜਾ।
ਉਹ ਲੱਗ ਗਿਆ ਪੀਣ। ਖੜ ਗਈ ਨਾ, ਸਿਆਣੀ ਆ।
ਆ ਜਾ। ਨਹੀਂ ਪੀਣਾ ਫਿਰ ਆ ਜਾ, ਬਾਹਲੀ ਸਿਆਣੀ, ਆ ਜਾ।
ਹਾਂ, ਕੀ ਪਿਆ ਮੰਮੀ ਘੋਟਾਇਆ?
ਉਧਰ ਕੁਛ ਨਹੀਂ, ਇਹਦਾ ਕੜਛੀ ਹੈ।
ਅੱਛਾ,
ਆ ਕਿਹੜਾ ਇਹਦਾ ਕੜਛੀ
ਚੱਕ ਦੋ ਕੜਛੀ ਇਥੋਂ, ਜੀਭਾਂ ਮਾਰੀ ਜਾਣਗੀਆਂ ਉਹਦੇ।
ਆ ਬਲਾਈ ਬਣਿਆ ਹੀ ਬਣਿਆ ਹੀ। ਹੁਣ ਕੱਟੀ ਬੰਦ ਕਰ ਦੇ, ਪਹਿਲਾਂ ਕੱਟੀ ਉਠਾ ਲਈਏ ਫਿਰ
ਐਂ ਕਰੋ, ਪਹਿਲਾਂ ਕੱਟੀ ਬੰਨੋ।
ਕੱਟੀ ਇੱਥੇ ਲਿਆ ਕੇ ਰੱਖੂੰਗੀ, ਫਿਰ ਪਾਣੀ ਪੀਊਗੀ, ਉਹ ਨਹੀਂ ਪੀਣਾ ਨਹੀਂ।
ਹਾਂ, ਪਹਿਲਾਂ ਕੱਟੀ ਬੰਨੋ, ਨਹੀਂ ਤਾਂ ਕੱਲ ਅਸੀਂ ਪਹਿਲਾਂ ਮੱਝ ਖੋਲ ਲਈ ਸੀ, ਵਾਪਸ ਫੇਰ ਮੁੜ ਕੇ ਇੱਧਰ ਆ ਜਾਇਆ ਕਰੇ।
ਕਰਨਾ ਚਲੋ, ਕਰਨਾ ਚਲੋ ਪੁੱਤ, ਚਲੋ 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 ਚਲੋ। Very good. ਚੂਹੇ ਦੀ ਖੁੱਡ
ਇਹਨੂੰ ਪਿੱਛੇ ਧੱਕਾ ਲਾ ਕੇ ਲਿਆਓ।
ਪਤਾ ਮੈਨੂੰ, ਜਮੀ ਜਾਮ ਹੋ ਜਾਂਦੀ ਜੇ ਧੱਕਾ ਲਾਉਣੇ ਆ ਤਾਂ।
ਉਹਨੂੰ ਕੀ ਪਤਾ ਹੋਣਾ।
ਇੱਥੇ ਖੜਾ ਦੇਣਾ ਦੀ ਮਾਂ ਦੇ ਮਗਰ ਮਗਰ ਤੁਰੀ ਆਊਗੀ। ਇੱਕ ਤਾਂ ਪੁੱਛੜ ਇਹਨਾਂ ਲੇੜੀ ਬੈਠੀ ਹੈ। ਓਏ
ਤੁਸੀਂ ਲੱਤ ਮਾਰੋ ਮਾੜੀ ਜੀ।
ਹੋ ਜਾ
ਬਸ ਬਸ ਬਸ, ਵਾਧੂ ਆ ਹੁਣ, ਹੋਰ ਕੀ ਚਾਹੀਦਾ ਉਹਨੂੰ? ਲੈ, ਉਹ ਮੱਧ ਤਾਂ
ਜਾਂਦੀ ਉਹ ਲੈ ਬਸ। ਯੋ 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 ਆ ਲੈ ਨਾ, ਯੋ ਯੋ, ਜ਼ੋਰ ਨਾਲ ਉਹ ਪਾਣੀ ਪੀ ਲੂਗੀ। ਯੋ ਯੋ ਯੋ, ਚੱਲ ਪਾਣੀ ਪੀ ਲੈ। ਯੋ ਯੋ, ਤੂੰ ਕੋਲੇ ਖੜੀ ਰਹੂਗੀ।
ਇਹ ਪੀ ਲੈਂਦੀ ਹੁੰਦੀ ਅੰਮਾ ਛੋਟੀ
ਯੋ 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 ਯੋ, ਪਾਣੀ ਪੀ ਲੈ। ਯੋ ਯੋ ਯੋ। ਕਿਉਂ ਮੰਨ ਦੁੱਧ ਚੁਗਦੀ ਹੈ।
ਕਮਲੀ।
ਬਣਾ ਬਣਾ ਤੇ ਬਲਾ ਚਲੀ ਮੈਂ ਤੇ ਉਹ ਮੈਂ ਸਾਰਾ ਮੈਂ ਵੀ ਆਵਾਂ ਵਿੱਚ, ਕੱਟੀ ਵੀ ਆਵੇ ਨਾ। ਐ ਨਹੀਂ ਕਰਨਾ, ਕਰਨਾ ਐ ਨਹੀਂ ਕਰਨਾ।
ਵਿੱਚ ਪੈਰ ਧਰਦੀ ਆ ਨਾ। ਨਾ ਨਾ ਨਾ, ਮੈਂ ਗਲੇ ਤੋਂ ਨਾ, ਗਲੇ ਤੋਂ ਨਹੀਂ, ਗਲੇ ਤੋਂ ਨਹੀਂ।
ਹੋਰ ਹੀ ਸੂਰ ਦੀ ਮਗਰ ਵਿੱਚ ਪੀ ਲੈ। ਯੋ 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 ਯੋ। ਆ ਪਾਣੀ ਪੀਂਦੀ ਸੀ ਇਹ
ਕੌਣ? ਨਾ ਨਾ,
ਕਰਨਾ ਇਹ ਬਸ ਉਹਦੇ ਨੂੰ ਕਰਕੇ ਰੱਖਣੀ ਪਊ ਫਿਰ ਪਾਣੀ। ਯੋ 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 ਯੋ, ਆਏ ਕਿਹੜਾ ਕਰਕੇ ਟਪਾ ਲਈ। ਆਇਆ ਕਰਨਾ ਆਇਆ ਚੱਲ
ਕਿਰਨ ਦੀ ਬੰਬਲੀ ਬਣਾਈ ਬੈਠੀ ਆ ਤੁਸੀਂ।
ਇਹਨੂੰ ਤੁਰਨਾ ਹੀ ਨਹੀਂ ਆਇਆ ਹਜੇ ਤੱਕ। ਜੱਸੇ ਮੂਹਰੇ ਖਿੱਚਾ, ਉਹ ਕਿੱਲੀ ਤੇ ਲੈ ਕੇ ਚੱਲ। ਹਾਂ ਦੇ, ਹਾਂ ਉਹ ਸਿਰੇ ਵਾਲੀ ਤੇ ਖਿੱਚ ਖਿੱਚ।
ਹੋਊ ਗਿੱਲੀ ਤੇ।
ਚੱਲ ਚੱਲ ਇੱਧਰ।
ਬਸ।
ਉਹ ਕਿੱਲੀ ਤੇ
ਅੱਛਾ, ਇੱਥੇ
ਵੇ ਪੈਰ ਮਤ ਤਸੀ ਵੇ। ਚੱਕ, ਚੱਲ ਬਸ, ਖੜੀ ਰਹਿਣ, ਖੜੀ ਰਹਿਣ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਆ ਕੀ ਪਿੱਛੇ ਜਾਈ ਜਾਂਦੀ ਐ? ਇਹ ਕੱਚੇ ਚ ਡਰਦੀ ਆ ਨਾ।
ਨਹੀਂ ਡਰਦੀ ਇਹ, ਆਈ ਹੁੰਦਾ ਕੱਪੜ ਜਿੰਨਾ ਪਿੱਛੇ ਖਿੱਚਾਂਗੇ, ਮੂਹਰੇ ਖਿੱਚਾਂਗੇ ਓਨਾ ਪਿੱਛੇ ਜਾਊਗਾ।
ਇਹਨੂੰ ਬੰਨ ਦੋ ਰਾਣੀ ਤਾਂ ਇਹ ਉਹ ਕਰ ਦਿਓ ਵਾਲੀ।
ਕੱਢ ਦੂ ਬੋਲਾ। ਆ ਦੇਖੋ ਜੀ,
ਆਈ ਨਮਾਤੀ ਸੀ ਇਹ।
ਕੱਲ ਨੂੰ ਮੱਝ ਨੇ ਦਿੱਤੀ ਹੈ ਕੱਟੀ ਜੀ, ਤੇ ਇਹਦਾ ਨਾਂ ਰੱਖਿਆ ਮੈਂ ਕਿਰਨ। ਆ ਜਾ ਕਿਰਨ,
ਕਿਵੇਂ ਕਿਵੇਂ ਆਉਂਦੀ ਐ ਲਵੇ।
ਕਿਰਨ, ਓ ਕਿਰਨ।
ਆਹ ਦੇਖਿਆ ਮੰਮੀ, ਜੀਭਾਂ ਮਾਰੀ ਜਾਂਦੀ ਆ ਮਿੱਟੀ ਤੇ, ਮਿੱਟੀ ਖਾਈ ਜਾਂਦੀ ਆ।
ਓਏ ਬਸ ਹੁਣ ਜਿੱਦ ਕਰ ਕਰਕੇ ਆਪੇ ਠੀਕ ਹੋ ਜੂ। ਆਏ ਦੂਜੇ ਨੂੰ ਕੱਢ ਦੀ।
ਕੱਟੇ ਹੀ ਰਹਿ ਗਿਆ ਕੱਲਾ ਕੱਟਾ ਤੇ ਗਾਂ।
ਹਾਂ ਹਾਂ,
ਇਹ ਕੱਟੀ ਕਦੋਂ ਕੁ ਪਾਣੀ ਪੀਣ ਲੱਗੂ ਮੰਮੀ?
ਕੱਟੀ ਕੱਟੀ ਲੱਗ ਜੂਗੀ 15 ਕੁ ਦਿਨਾਂ ਦੀ, ਮਹੀਨੇ ਦੀ ਹੋ ਗਈ।
ਨੀਰਾ।
ਅਰੇ ਉਹ ਨੱਚੂਗੀ ਇਹ। ਸ਼ੀ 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 ਸ਼ੀ, ਆ ਬਾਈ ਪਾਡੀ ਬਣ ਜਾਂਦੀ ਹੈ। ਸ਼ੀ ਹੈ ਕਿਉਂ ਮੰਨ ਚੱਲ ਸ਼ੀ ਸ਼ੀ ਆਏ।
ਉਹ ਇਧਰੋਂ ਮਾਰਿਓ ਮਾੜਾ ਥੱਪੜ ਇਹਦੇ।
ਹਮ ਦੇਖੀ ਨੱਚਦੀ ਆਏ ਤਪਾਉਂਦੀ ਆ, ਆਏ ਤਪਾਉਂਦੀ ਆ।
ਤੇ ਛੱਡੀ ਕਾ ਤੋਂ?
ਖੜ ਜਾ, ਖੜ ਜਾ, ਮੈਨੂੰ ਪਤਾ ਨਹੀਂ ਲੱਗਦਾ ਕਿੱਥੇ ਆ।
ਹੋਰ ਹੀ ਪਾਸੇ। ਮੰਮੀ, ਸੰਗਲ ਫੜੋ, ਸੰਗਲ ਫੜੋ।
ਬਣਾ ਦੀ ਵੀਡੀਓ ਦੀ। ਸ਼ੀ ਸ਼ੀ
ਵੀਡੀਓ ਕੀ ਬਣਾ ਤੇ ਮੇਰੇ ਕੰਨੀ ਤਾਂ ਐ ਭੇਜੀ ਜਾਂਦੇ ਸੀ ਭੱਜ ਭੱਜ।
ਸ਼ੀ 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 ਸ਼ੀ। ਪੀ ਲੈ ਪਾਣੀ। ਸ਼ੀ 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 ਸ਼ੀ। ਤੂੰ ਪਰੇ ਹੋ ਜਾ ਬਸ, ਦੱਸੇ ਮਾੜੇ ਬੰਦ ਕਰਕੇ ਪਰੇ ਹੋ ਜਾ।